ਉਹ ਹਾਂਜੀ, ਕਿਵੇਂ ਹੋ ਚੰਡੀਗੜ੍ਹ ਵਾਲਿਓ? ਬਾਬਿਓ, ਭੁੱਲ ਤਾਂ ਨਹੀਂ ਗਏ ਕਿਤੇ ਆਪਣੇ ਛੋਟੇ ਭਰਾ ਨੂੰ? ਸ਼ਹੀਦੀ ਦਿਹਾੜੇ ਚੱਲਦੇ ਸੀ ਤਾਂ ਇਸ ਕਰਕੇ ਆਪਾਂ ਵੀਡੀਓ ਵੀਡੀਓ ਕੁਛ ਨਹੀਂ ਬਣਾ ਰਹੇ ਸੀ ਤੇ ਅੱਜ ਤੋਂ ਆਪਾਂ ਕੰਮ ਦੀ ਕਰਤੀ ਸ਼ੁਰੂਆਤ ਤੇ ਹੁਣ ਹਰ ਰੋਜ਼ ਆਉਣਗੀਆਂ ਵੀਡੀਓ। ਭੋਲੇ ਸ਼ੰਕਰ ਨੂੰ ਟੇਕਿਆ ਮੱਥਾ ਤੇ ਨਿਊ ਹਰੀ ਐਨਕਲੇਵ ਤੋਂ ਕਰ ਲਈ ਪਿਕਅਪ ਤੇ ਗੱਡੀ ਖਿੱਚਤੀ ਚੰਡੀਗੜ੍ਹ ਵੱਲ ਨੂੰ। ਬਾਬਿਓ, ਚੈੱਕ ਕਰੋ ਮੌਸਮ ਕਿੰਨਾ ਠੰਡਾ ਠੰਡਾ ਹੋਇਆ ਪਿਆ, ਅੱਜ ਮੀਂਹ ਪਊਗਾ ਹੀ ਪਊਗਾ। ਦੋ ਸੌ ਅਠਾਸੀ ਰੁਪਏ ਲੈ ਕੇ ਸੈਕਟਰ ਚੌਂਤੀ ਕਰਤਾ ਕਸਟਮਰ ਡ੍ਰੌਪ। ਚੌਂਤੀ ਵਾਲੇ ਪੰਪ ਤੇ ਆਏ ਸੀਗੇ ਬਹਾਦਰ ਘੋੜੇ ਨੂੰ ਖੁਰਾਕ ਖਵਾਉਣ ਲਈ, ਇਹਨਾਂ ਨੇ ਹੱਥ ਖੜੇ ਕਰਤੇ, ਕਹਿੰਦੇ ਅੱਜ ਸਾਡਾ ਪੰਪ ਹੀ ਨਹੀਂ ਚੱਲ ਰਿਹਾ ਹੈਗਾ। ਸੈਕਟਰ ਸਤਾਰਾਂ ਨੀਲਮ ਥੀਏਟਰ ਦੇ ਬੈਕ ਸਾਈਡ ਤਿੱਬਤੀ ਮਾਰਕੀਟ ਲੱਗੀ ਹੋਈ ਹੈਗੀ ਬਾਬੇ, ਉੱਥੇ ਠੰਡ ਦੇ ਕੱਪੜੇ ਬਹੁਤ ਸਸਤੇ ਸਸਤੇ ਮਿਲਦੇ ਨੇਗੇ, ਜੇ ਕਿਸੇ ਨੇ ਲੈਣੇ ਨੇ ਤਾਂ ਇੱਥੇ ਪਹੁੰਚ ਜਿਓ। ਧੱਕੇ ਧੁੱਕੇ ਖਾਂਦੇ ਹੋਏ ਸੈਕਟਰ ਚੌਂਤੀ ਤੋਂ ਪਹੁੰਚ ਗਏ ਸੈਕਟਰ ਸਤਾਰਾਂ 'ਚ। ਇੱਥੋਂ ਕਰਾਈਏ ਬਹਾਦਰ ਘੋੜੇ ਦੀ ਪੇਟ ਪੂਜਾ। ਸਾਢੇ ਨੌ ਸੌ ਮੀਟਰ ਤੋਂ ਰਾਈਡ ਆਈ ਆ, ਬਾਬਾ ਜੀ ਨੂੰ ਟੇਕ ਕੇ ਮੱਥਾ, ਆਸ਼ੀਰਵਾਦ ਲੈ ਲਿਆ ਤੇ ਕਸਟਮਰ ਦੀ ਲੋਕੇਸ਼ਨ ਤੇ ਪਹੁੰਚ ਗਏ। ਦੋ ਸੌ ਤਰਵੰਜਾ ਰੁਪਏ ਲੈ ਕੇ ਸੈਕਟਰ ਅੱਠ ਚੰਡੀਗੜ੍ਹ ਕਰਤਾ ਕਸਟਮਰ ਡ੍ਰੌਪ। ਬਾਬੇ, ਵੀਡੀਓ 'ਚ ਪੂਰੇ ਬਣੇ ਰਹੋ, ਵੀਡੀਓ ਪੂਰੀ ਦੇਖ ਕੇ ਜਾਇਓ, ਅੱਧ ਵਿਚਾਲੇ ਨਾ ਛੱਡਿਓ। ਕੰਪਨੀ ਵਾਲੇ ਵੀ ਕਈ ਵਾਰ ਧੋਖਾ ਹੀ ਕਰ ਜਾਂਦੇ ਨੇ ਬਾਬੇ। ਉਹ ਰੋਡ ਚੈੱਕ ਕਰੋ ਕਿਵੇਂ ਕਿਵੇਂ ਦੇ ਨੇ ਯਾਰ, ਜੰਗਲੀ ਏਰੀਆ ਦੇ ਵਿੱਚ ਦੀ ਜਾਣਾ ਪੈਂਦਾ ਹੈਗਾ। ਨਿਆ ਗਾਉਂ ਦੇ ਬੈਕ ਸਾਈਡ ਆ ਇਹ ਰੂਟ ਜਾਂ ਯਾਰ ਡਰ ਲੱਗਦਾ ਬਾਬੇ, ਉਹ ਸੌਂਹ ਲੱਗੇ ਰੱਬ ਦੀ ਇੱਧਰ ਦੀ ਜਾਂਦੇ ਹੋਏ। ਤਿੰਨ ਸੌ ਵੀਹ, ਚਾਰ ਸੌ ਸੱਤ ਤੇ ਚਾਰ ਸੌ ਅੱਠ ਦੀਆਂ ਤਿੰਨ ਚਾਰ ਰਾਈਡਾਂ ਲਾਈਆਂ ਬਾਬੇ, ਉਹ ਖਰੜ ਫਸ ਗਏ, ਇੰਨਾ ਜ਼ਿਆਦਾ ਜਾਮ ਲੱਗਿਆ ਹੋਇਆ ਯਾਰ ਹੱਦੋਂ ਵੱਧ। ਦੇਖੋ ਨੈਵੀਗੇਸ਼ਨ ਲਾਲ ਲਾਲ ਹੀ ਹੋਇਆ ਪਿਆ ਹੈਗਾ ਫੁੱਲ। ਚੰਡੀਗੜ੍ਹ ਦੀ ਪੁਲਿਸ ਨੇ ਪੂਰੀ ਚੂੜੀ ਕਸੀ ਪਈ ਹੈਗੀ ਲੋਕਾਂ ਦੇ, ਨਿਊਜ਼ ਚੈਨਲ ਵਾਲੇ ਨਿਊਜ਼ ਬਣਾਉਣ ਲੱਗੇ ਹੋਏ ਨੇ ਤੇ ਚੰਡੀਗੜ੍ਹ ਪੁਲਿਸ ਆ ਗਈ ਜਿਹੜੀ ਉਹ ਲੋਕਾਂ ਦੀ ਚੈਕਿੰਗ ਕਰਨ ਲੱਗੀ ਹੋਈ ਆ, ਕੱਲੀ ਕੱਲੇ ਗੱਡੀ ਦੀ ਚੈਕਿੰਗ ਕਰ ਰਹੇ ਨੇ। ਨੇਰੀ ਬੰਨੀ ਪਈ ਆ, ਆਪਾਂ ਵੀ ਫਿਰ ਅੱਜ ਰਾਈਡਾਂ ਦੀ ਧੂੜ ਕੱਢਤੀ, ਰਾਈਡ ਤੇ ਰਾਈਡ, ਰਾਈਡ ਤੇ ਰਾਈਡ ਠੋਕੀ ਜਾ ਰਹੇ ਆਂਗੇ। ਕੰਮ ਕਰਦੇ ਕਰਦੇ ਨੂੰ ਰਾਤ ਪੈ ਗਈ ਆਪਾਂ ਨੂੰ ਤੇ ਅੱਜ ਦਾ ਟਾਰਗੇਟ ਵੀ ਬਸ ਇੱਥੇ ਹੀ ਸਮਾਪਤ ਕਰ ਰਹੇ ਆਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਜਾਂਦੇ ਜਾਂਦੇ ਫੋਲੋ ਤੇ ਲਾਈਕ ਜ਼ਰੂਰ ਕਰ ਲਿਓ ਬਾਬੇ, ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਲੋੜ ਆ, ਭਰ ਭਰ ਕੇ ਟਰੱਕ ਸਪੋਰਟ ਕਰੋ ਆਪਣੇ ਭਰਾ ਨੂੰ।